ਜਿਹੜਾ ਸੰਘਰਸ਼ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਕੇ ਚੱਲਿਆ ਹੋਵੇ, ਤਾਂ ਮੈਂ ਸਮਝਦਾ delhi ਨੂੰ ਅਕਾਲ ਤਖਤ ਸਾਹਿਬ ਦੀ ਮਹਾਨਤਾ ਬਾਰੇ ਵੀ ਪਤਾ ਹੈ, ਅਰਦਾਸ ਦੀ ਮਹਾਨਤਾ ਬਾਰੇ ਵੀ ਪਤਾ ਹੈ। ਸਿੱਖ ਕੌਮ delhi ਨੂੰ ਇਹ ਦੱਸਣਾ ਚਾਹੁੰਦੀ ਹੈ ਕਿ ਤੁਸੀਂ ਅੱਤਿਆਚਾਰ ਕਰਨ ਵਾਸਤੇ ਤੁਹਾਡੀਆਂ ਬੰਦੂਕਾਂ ਤਾਣੀਆਂ ਹੋਈਆਂ, ਪਰ ਅਸੀਂ ਪਾਣੀ ਦੀਆਂ ਬੋਤਲਾਂ ਲੈ ਕੇ ਭਾਈ ਘਨੱਈਆ ਵਾਂਗ ਅੱਗੇ ਹਾਜ਼ਰ ਹਾਂ। ਵੀਹ ਘੰਟਿਆਂ ਬਾਅਦ ਤੁਸੀਂ ਕਿੰਨਾ ਕੁ ਅੱਤਿਆਚਾਰ ਕਰਦੇ ਹੋ, ਕਿੰਨਾ ਕੁ ਸਾਡੀ ਸਾਡੀ ਕੌਮ ਨੂੰ ਸ਼ਹੀਦ ਕਰਦੇ ਹੋ। ਆਪਣੇ ਬੱਚਿਆਂ ਦੇ ਗਲਾਂ 'ਚ ਹਾਰ ਪਵਾ ਕੇ ਉਹ ਕਹਿ ਰਹੀਆਂ ਸੀ, ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਇਆ ਹੋਏ।
ਤਿੰਨ ਸੌ ਤੋਂ ਵੱਧ ਕਿਸਾਨ ਜ਼ਖਮੀ ਵੀ ਹੋ ਗਏ, ਸੱਟਾਂ ਵੀ ਲੱਗੀਆਂ, ਕਈਆਂ ਦੀ ਅੱਖਾਂ ਦੀ ਰੋਸ਼ਨੀ ਚਲੇ ਗਈਆਂ। ਤਾਂ ਕੀ ਲੱਗਦਾ ਕਿ ਕੱਲ ਫਿਰ ਇਸ ਤੋਂ ਵੱਧ ਹੋਊਗਾ ਕੰਮ?
ਦੁਨੀਆ ਨੂੰ ਵੇਖ ਰਹੀ ਹੈ ਕਿ ਪੰਜਾਬ ਦੇ ਲੋਕ ਵੀ ਇਹਨਾਂ ਨੇ ਕਦੇ ਪਾਕਿਸਤਾਨ ਵੱਲ ਕੂਚ ਕਿਉਂ ਨਹੀਂ ਕੀਤੀ, delhi ਵੱਲ ਕੂਚ ਕਿਉਂ ਕਰ ਰਹੇ ਹੈ। ਇਸ ਦੇਸ਼ ਨੂੰ ਅਸੀਂ ਆਜ਼ਾਦ ਕਰਾਇਆ, ਇਸ ਦੇਸ਼ ਆਜ਼ਾਦ ਕਰਾਉਣ ਵਾਸਤੇ ਸਾਡੀਆਂ ਸਭ ਤੋਂ ਵੱਧ ਸ਼ਹਾਦਤਾਂ ਹੋਈਆਂ, ਕੁਰਬਾਨੀਆਂ ਹੋਈਆਂ। ਸਰਕਾਰ ਵੀ ਬੜੀ ਇਸ ਤਾਕ ਦੇ ਵਿੱਚ ਹੈ ਕਿ ਚੋਣ ਜਾਬਤੇ ਦਾ ਬਹਾਨਾ ਲਾ ਕੇ ਇਹ ਕਿਸਾਨਾਂ ਨੂੰ ਟਾਲਿਆ ਜਾਵੇ।
ਸ਼ੰਭੂ ਮੋਰਚੇ 'ਚ ਮੌਜੂਦ ਹਾਂ। ਕੱਲ ਜਥੇਬੰਦੀਆਂ ਨੇ ਕਾਲ ਦਿੱਤੀ ਹੈ ਇੱਕੀ ਤਰੀਕ ਦੀ ਕਿ ਸਵੇਰੇ ਗਿਆਰਾਂ ਵਜੇ ਅਸੀਂ delhi ਨੂੰ ਕੂਚ ਕਰ ਲੈਣਾ। ਹਾਲਾਂਕਿ ਕਹਿ ਰਹੇ ਨੇ ਕਿ ਸ਼ਾਂਤਮਈ ਤਰੀਕੇ ਦੇ ਨਾਲ ਹੀ ਅਸੀਂ delhi ਕੂਚ ਕਰਾਂਗੇ, ਪਰ ਕਿਸਾਨ ਪਹਿਲਾਂ ਹੀ ਇੱਥੇ ਪਹੁੰਚਣਾ ਸ਼ੁਰੂ ਹੋ ਚੁੱਕੇ ਨੇ। ਗੱਲਬਾਤ ਕਰਦੇ ਹਾਂ, ਕਿਵੇਂ ਵੇਖਦੇ ਹੋ ਅੱਜ ਮਾਹੌਲ ਕੀ ਨਜ਼ਰ ਆ ਰਿਹਾ ਹੈ? ਕਿਸਾਨ ਪਹਿਲੇ ਦਿਨ ਤੋਂ ਹੀ ਕਹਿ ਰਹੇ ਸੀ ਕਿ delhi ਜਾਣਾ, delhi ਜਾਣਾ, ਪਰ ਅੱਜ ਤੁਹਾਨੂੰ ਕੀ ਨਜ਼ਰ ਆਉਂਦਾ?
ਮੈਂ ਸਮਝਦਾ ਜੋ ਇਹ ਇਸ ਵਾਰ ਮੋਰਚਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਸਰਵਣ ਸਿੰਘ ਪੰਧੇਰ ਅਰਦਾਸ ਕਰਕੇ ਤੁਰੇ ਹੈ ਤੇ ਫਤਿਹਗੜ੍ਹ ਸਾਹਿਬ ਦੀ ਧਰਤੀ ਨਿੱਕੀਆਂ ਜਿੰਦਾਂ ਵੱਡੇ ਸਾਕੇ ਹੋਏ, ਜਿੱਥੇ ਸਾਡੇ ਸ਼ਹਾਦਤਾਂ ਵੱਡੀ ਸ਼ਹਾਦਤ ਮੰਨੀ ਜਾਂਦੀ ਹੈ, ਇੱਥੇ ਉੱਥੋਂ ਡੱਲੇਵਾਲ ਸਾਹਿਬ ਚੱਲੇ ਹੈ। ਤੇ ਇਸ ਕਰਕੇ ਜਿਹੜਾ ਸੰਘਰਸ਼ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਕੇ ਚੱਲਿਆ ਹੋਵੇ, ਤਾਂ ਮੈਂ ਸਮਝਦਾ delhi ਨੂੰ ਅਕਾਲ ਤਖਤ ਸਾਹਿਬ ਦੀ ਮਹਾਨਤਾ ਬਾਰੇ ਵੀ ਪਤਾ ਹੈ, ਅਰਦਾਸ ਦੀ ਮਹਾਨਤਾ ਬਾਰੇ ਵੀ ਪਤਾ ਹੈ। ਪਰ ਇਹ ਜੋ ਨੌਜਵਾਨਾਂ ਦਾ ਅੱਜ ਆਪਾਂ ਇਕੱਠ ਵੇਖ ਰਹੇ ਹਾਂ, ਗਗਨ ਜੀ ਕੱਲ੍ਹ ਵੀ ਤੁਸੀਂ ਇੱਥੇ ਆਏ ਹੋਵੋਗੇ, ਕੱਲ੍ਹ ਨੂੰ ਅੱਜ ਰਸ਼ ਵੱਧ ਕਿਉਂ ਆ? ਕਿਉਂਕਿ ਇਹ ਪੰਜਾਬ ਦੇ ਲੋਕ, ਕਿਰਤੀ ਲੋਕ, ਸਿੱਖ ਕੌਮ delhi ਨੂੰ ਇਹ ਦੱਸਣਾ ਚਾਹੁੰਦੀ ਹੈ ਕਿ ਤੁਸੀਂ ਅੱਤਿਆਚਾਰ ਕਰਨ ਵਾਸਤੇ ਤੁਹਾਡੀਆਂ ਬੰਦੂਕਾਂ ਤਾਣੀਆਂ ਹੋਈਆਂ, ਪਰ ਅਸੀਂ ਪਾਣੀ ਦੀਆਂ ਬੋਤਲਾਂ ਲੈ ਕੇ ਭਾਈ ਘਨੱਈਆ ਵਾਂਗ ਅੱਗੇ ਹਾਜ਼ਰ ਹਾਂ। ਅਸੀਂ ਕੱਲ੍ਹ ਵੇਖਦੇ ਹਾਂ ਵੀਹ ਘੰਟਿਆਂ ਬਾਅਦ ਤੁਸੀਂ ਕਿੰਨਾ ਕੁ ਅੱਤਿਆਚਾਰ ਕਰਦੇ ਹੋ, ਕਿੰਨਾ ਕੁ ਸਾਡੀ ਸਾਡੀ ਕੌਮ ਨੂੰ ਸ਼ਹੀਦ ਕਰਦੇ ਹੋ, ਕਿੰਨਾ ਕੁ ਸਾਡੀ ਕੌਮ ਤੇ ਜ਼ੁਲਮ ਢਾਉਂਦੇ ਹੋ।
ਪਰ ਉਹ ਤਾਂ ਉਹਨਾਂ ਨੇ ਦਿਖਾਈ ਦਿੱਤਾ, ਤੇਰਾਂ ਨੂੰ ਤਾਂ ਦਿਖਾਈ ਦਿੱਤਾ ਕਿ ਕਿੰਨਾ ਕੁ ਅੱਤਿਆਚਾਰ ਕਰ ਸਕਦੇ ਨੇ, ਕਿੰਨਾ ਕੁ ਉਹ ਇਹਦਾ ਜ਼ੁਲਮ ਢਾਹ ਸਕਦੇ ਨੇ। ਤਿੰਨ ਸੌ ਤੋਂ ਵੱਧ ਕਿਸਾਨ ਜ਼ਖਮੀ ਵੀ ਹੋ ਗਏ, ਸੱਟਾਂ ਵੀ ਲੱਗੀਆਂ, ਕਈਆਂ ਦੀ ਅੱਖਾਂ ਦੀ ਰੋਸ਼ਨੀ ਚਲੇ ਗਈਆਂ। ਤਾਂ ਕੀ ਲੱਗਦਾ ਕਿ ਕੱਲ ਫਿਰ ਇਸ ਤੋਂ ਵੱਧ ਹੋਊਗਾ ਕੰਮ?
ਇਹ ਦੁਨੀਆ ਵੇਖ ਰਹੀ ਹੈ, ਦੁਨੀਆ ਨੂੰ ਵੇਖ ਰਹੀ ਹੈ ਕਿ ਪੰਜਾਬ ਦੇ ਲੋਕ ਵੀ ਇਹਨਾਂ ਨੇ ਕਦੇ ਪਾਕਿਸਤਾਨ ਵੱਲ ਕੂਚ ਕਿਉਂ ਨਹੀਂ ਕੀਤੀ, delhi ਵੱਲ ਕੂਚ ਕਿਉਂ ਕਰ ਰਹੇ ਹੈ? ਕਿਉਂਕਿ ਲੋਕ ਮਹਿਸੂਸ ਕਰਦੇ ਹੈ ਕਿ ਸਾਡੀ ਰਾਜਧਾਨੀ ਹੈ, ਸਾਡੇ ਦੇਸ਼ ਦੀ ਰਾਜਧਾਨੀ ਹੈ, ਇਸ ਦੇਸ਼ ਨੂੰ ਅਸੀਂ ਆਜ਼ਾਦ ਕਰਾਇਆ, ਇਸ ਦੇਸ਼ ਆਜ਼ਾਦ ਕਰਾਉਣ ਵਾਸਤੇ ਸਾਡੀਆਂ ਸਭ ਤੋਂ ਵੱਧ ਸ਼ਹਾਦਤਾਂ ਹੋਈਆਂ, ਕੁਰਬਾਨੀਆਂ ਹੋਈਆਂ। ਪਰ ਕਿਤੇ ਨਾ ਕਿਤੇ ਨਰਿੰਦਰ ਮੋਦੀ ਨੂੰ ਭੁਲੇਖਾ ਪਹਿਲਾਂ ਵੀ, ਚਾਹੇ ਅਮਿਤ ਸ਼ਾਹ ਤੇ ਨਰਿੰਦਰ ਮੋਦੀ ਦਾ ਜੇਤੂ ਰਾਜੋ ਚੌਦਾਂ ਤੋਂ ਉਹਨਾਂ ਨੇ ਤੋਰਿਆ ਹੋਇਆ ਸੀ, ਇਹ ਪੰਜਾਬ ਦੇ ਅਣਖੀ ਲੋਕਾਂ ਨੇ ਵੀਹ ਦੇ ਵਿੱਚ ਉਹ ਕਿਸਾਨੀ ਬਿੱਲ ਵਾਪਸ ਕਰਾ ਕੇ ਰੋਕਿਆ। ਪਰ ਅੱਜ ਫੇਰ ਅਸੀਂ ਉਹ ਕੀਤੇ ਹੋਏ ਵਾਅਦੇ ਯਾਦ ਕਰਾਉਣ ਜਾ ਰਹੇ ਹਾਂ। ਮੈਂ ਧੰਨਵਾਦ ਕਰਦਾ ਉਹ ਕਿਸਾਨ ਲੀਡਰਾਂ ਦਾ ਜਿਨ੍ਹਾਂ ਨੇ ਬੜੀ ਸਮੇਂ ਦੀ ਨਿਆਜ਼ ਸਮਝੀ, ਕਿਉਂਕਿ ਆਪਾਂ ਵੇਖਿਆ ਕਿ ਇਸ ਤੋਂ ਬਾਅਦ ਪੰਜ ਸਾਲ ਟਾਲ ਮਟੋਲੇ ਚੱਲਣਾਗਾ। ਪਰ ਹੁਣ ਸਰਕਾਰ ਵੀ ਬੜੀ ਇਸ ਤਾਕ ਦੇ ਵਿੱਚ ਹੈ ਕਿ ਚੋਣ ਜਾਬਤੇ ਦਾ ਬਹਾਨਾ ਲਾ ਕੇ ਇਹ ਕਿਸਾਨਾਂ ਨੂੰ ਟਾਲਿਆ ਜਾਵੇ। ਪਰ ਤੁਸੀਂ ਵੇਖਿਆ ਲਗਾਤਾਰ ਤੇਰਾਂ ਤਰੀਕ ਤੋਂ ਬਾਅਦ ਇਹ ਦੋਨੇ ਬਾਰਡਰਾਂ ਤੇ ਵੱਡੀ ਗਿਣਤੀ ਦੇ ਵਿੱਚ ਨੌਜਵਾਨ, ਜਥੇਬੰਦੀਆਂ, ਸੰਪਰਦਾਵਾਂ, ਹਰ ਇੱਕ ਪੱਖ ਦੇ ਜੋ ਅਮਨ ਪਸੰਦ ਤਰੀਕੇ ਨਾਲ ਜੋ ਹੱਕ ਲੈਣਾ ਚਾਹੁੰਦੇ ਆ, ਉਹ ਲੋਕ ਪਹੁੰਚ ਰਹੇ ਆ। ਇੱਥੋਂ ਪਤਾ ਲੱਗਦਾ ਕਿ ਪੰਜਾਬ ਦੇ ਲੋਕ ਜਾਗਰੂਕ ਹੈ।
ਕਿ ਮੀਟਿੰਗਾਂ ਦਾ ਦੌਰ ਵੀ ਬਹੁਤ ਚੱਲਿਆ, ਚਾਰ ਮੀਟਿੰਗਾਂ ਹੋ ਗਈਆਂ, ਚੌਥੇ ਗੇੜ ਦੀ ਜਦੋਂ ਬੈਠਕ ਹੋਈ ਤਾਂ ਉਹਦੇ ਵਿੱਚ ਪ੍ਰਸਤਾਵ ਦੇ ਦਿੰਦੇ ਨੇ, ਕਹਿੰਦੇ ਕਿ ਪੰਜ ਫਸਲਾਂ ਦੇ ਉੱਤੇ ਐਮਐਸਪੀ ਲੈ ਲਓ। ਤਾਂ ਕੀ ਲੱਗਦਾ ਇਹ ਪ੍ਰਸਤਾਵ ਸੀਗਾ ਜਾਂ ਮਿੱਠੀ ਗੋਲੀ ਸੀ?
ਨਹੀਂ, ਇਹ ਭੀਖ ਥੋੜੀ ਮੰਗ ਰਹੇ ਹਾਂ ਅਸੀਂ। government ਨੇ ਜੋ ਕਰਨਾ ਉੱਥੋਂ ਦਿੱਲੀਓਂ ਕਰਦੇ ਲਾਣ, ਜੋ ਜੋ ਵੀ ਕਹਿੰਦੇ ਆ ਕਿ ਰਾਹ ਤਾਂ ਕਰਨ। ਕੱਲਾ ਅੰਦਰ ਬਹਿ ਕੇ ਸਿਰਫ ਆਪਦੇ ਮੀਡੀਆ ਰਾਹੀਂ ਸਿਰਫ ਤੇ ਸਿਰਫ ਕਿਸਾਨਾਂ ਨੂੰ ਬਦਨਾਮ ਕਰਨ ਦੀਆਂ ਚਾਲਾਂ ਚੱਲੀਆਂ ਜਾ ਰਹੀਆਂ। ਅਸੀਂ ਪੀਸਫੁਲ ਤਰੀਕੇ ਨਾਲ delhi ਜਾਣਾ ਚਾਹੁੰਦੇ ਹਾਂ, ਉੱਥੇ ਸਾਨੂੰ ਜਗ੍ਹਾ ਦਿਓ, ਅਸੀਂ ਬਹਿ ਕੇ ਆਪਣੀਆਂ ਮੰਗਾਂ ਰੱਖਾਂਗੇ। ਪਰ ਜਿਹੜੇ border ਰੋਕੇ ਨੇ, ਸੜਕਾਂ ਰੋਕੀਆਂ, ਜਾਂ ਹਰਿਆਣੇ ਦੇ ਵਿੱਚ ਤੁਸੀਂ ਵੇਖਿਆ ਕੋਈ ਟਰੈਕਟਰ ਦਾ ਸੈਲਫ ਨਹੀਂ ਮਾਰ ਸਕਦਾ। ਜਿਹੜਾ ਟਰੈਕਟਰ ਕਿਸਾਨ ਦਾ ਗੱਡਾ ਜਾਂ ਕਿਸਾਨ ਦਾ ਪੁੱਤ ਹੈ, ਉਹਦਾ ਸੈਲਫ ਨਹੀਂ ਮਾਰ ਸਕਦਾ। ਗੁਰੂ ਘਰ ਤੋਂ ਅਨਾਉਂਸਮੈਂਟ ਨਹੀਂ ਕਰ ਰਹੇ ਸੰਘਰਸ਼ ਕਰ, ਇਸ ਕਰਕੇ ਏਦੂ ਤਾਲੀਬਾਨੀ ਰਾਜ ਹੋਰ
ਮੰਜੀ ਸਾਹਿਬ ਗੁਰਦੁਆਰੇ 'ਚ ਕਮਰੇ ਤਾਂ ਜ਼ਰੂਰ ਲੈ ਰਹੇ ਨੇ।
ਇਹੀ ਇਹੀ ਦੁੱਖ ਹੈ, ਇਹੀ ਦੁੱਖ ਹੈ, ਕਿਉਂਕਿ ਇਹ ਸਰਕਾਰ ਠੀਕ ਹੈ, ਅਸੀਂ ਕਈ ਵਾਰੀ ਚਲੋ ਆਪਣੇ ਗਿਲੇ ਸਿਕਵੇ ਭੁਲਾ ਦਿੰਦੇ ਹਾਂ, ਪਰ ਸਰਕਾਰ ਰੰਜਸ ਰੱਖਦੀ ਹੈ। ਅਸੀਂ ਜੇ ਕਿਸਾਨੀ ਸੰਘਰਸ਼ ਉਦੋਂ ਜਿੱਤਿਆ ਤਾਂ ਤੁਸੀਂ ਵੇਖਿਆ ਕਿ ਕੌਮ ਦੀ ਸੰਸਥਾ delhi ਗੁਰਦੁਆਰਾ ਪ੍ਰਬੰਧਕ ਕਮੇਟੀ ਤੇ haryana ਕਮੇਟੀ ਦੇ ਗੁਰੂ ਘਰਾਂ ਦੇ ਵਿੱਚੋਂ ਲੰਗਰਾਂ ਦਾ ਇੰਤਜ਼ਾਮ ਹੋ ਰਿਹਾ ਸੀ, ਰਿਹਾਇਸ਼ਾਂ ਦਾ ਪ੍ਰਬੰਧ ਹੋ ਰਿਹਾ ਸੀ ਅਤੇ ਹੋਰ ਹਰ ਇੱਕ ਪੱਖ ਤੋਂ ਹੈਲਪ ਹੋ ਰਹੀ ਸੀ ਇਸ ਸੰਘਰਸ਼ ਦੀ। ਪਰ delhi ਨੇ ਸਭ ਤੋਂ ਪਹਿਲਾਂ ਸਾਡੀ delhi ਕਮੇਟੀ ਖੋਈ, ਫਿਰ ਸਾਡੀ haryana ਕਮੇਟੀ ਖੋਈ, ਪਟਨਾ ਸਾਹਿਬ ਬੋਰਡ ਖੋਇਆ, ਹਜੂਰ ਸਾਹਿਬ ਬੋਰਡ ਖੋਇਆ। ਅਸੀਂ ਉਸ ਦਿਨ ਤੋਂ ਹੀ ਬਿਲਕ ਰਹੇ ਸੀ, ਸਿੱਖ ਬੁੱਧੀਜੀਵੀ ਲੋਕ ਉਸ ਦਿਨ ਤੋਂ ਚਲਾ ਰਹੇ ਸੀ ਕਿ delhi ਦੀ ਮਨਸਾ ਸਹੀ ਨਹੀਂ ਹੈਗੀ, ਉਹ ਭਵਿੱਖ ਦੇ ਵਿੱਚ ਕੌਮ ਤੇ ਅੱਤਿਆਚਾਰ ਹੋਰ ਕਰੂਗੀ। ਉਹ ਇਸ ਕਰਕੇ ਉਹ ਆਪਣੇ ਪਹਿਲੀ ਤਾਣਾ ਬਾਣਾ ਬੁਣ ਰਹੀ ਸੀ ਤੇ ਕੌਮ ਨੂੰ ਕਮਜ਼ੋਰ ਕਰ ਰਹੀ ਸੀ, ਵੰਡੀਆਂ ਪਾ ਰਹੀ ਸੀ। ਪਰ ਫਿਰ ਵੀ ਮੈਂ ਸਮਝਦਾ ਕੌਮ ਅੱਜ ਵੀ ਇਕਮੁੱਠ ਹੋ ਕੇ ਹਰਿਆਣੇ ਦੇ ਵਿੱਚ ਵੀ ਚਾਹੇ ਜ਼ਬਰ ਹੋ ਰਿਹਾ, ਪਰ ਵੱਡੀ ਗਿਣਤੀ ਵਿੱਚ ਸਿੱਖ ਸੰਗਤਾਂ ਇੱਥੇ ਪਹੁੰਚੀਆਂ। ਪਰ ਸਿੱਖ ਕੌਮ ਦੇ ਕੋਲੇ ਇਤਿਹਾਸ, ਵਿਰਾਸਤ ਬਹੁਤ ਵੱਡੀ ਹੈ। ਸਾਡੀਆਂ ਬੀਬੀਆਂ ਜਦੋਂ ਸਵਾ ਮਣ ਮਣ ਦੇ ਪੀਸਣੇ ਪੀ ਰਹੀਆਂ ਸੀ, ਆਪਣੇ ਬੱਚਿਆਂ ਦੇ ਗਲਾਂ 'ਚ ਹਾਰ ਪਵਾ ਕੇ ਉਹ ਕਹਿ ਰਹੀਆਂ ਸੀ, ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਇਆ ਹੋਏ। ਇਸ ਕਰਕੇ ਸਾਡੇ ਕੋਲੇ ਸਾਡੀ ਵਿਰਾਸਤ ਹੈ, ਸਾਡਾ ਇਤਿਹਾਸ ਹੈ, ਸਾਡਾ ਸੱਭਿਆਚਾਰ ਹੈ। ਗੁਰੂ ਨਾਨਕ ਦੇਵ ਮਹਾਰਾਜ ਤੋਂ ਲੈ ਕੇ ਦਸਾਂ ਗੁਰੂਆਂ ਤੱਕ ਦਸ ਜੋਤਾਂ ਨੇ ਸਾਨੂੰ ਇਨਸਾਨੀ ਜੀਵਨ ਜਿਉਣ, ਸੰਘਰਸ਼ ਕਰਨ, ਆਪਣੇ ਹੱਕਾਂ ਨਾਲ ਲੜਨ ਅਤੇ ਜੇ ਕਿਸੇ ਤੇ ਅੱਤਿਆਚਾਰ ਹੋ ਰਿਹਾ ਹੈ, ਲੋਕ ਇਹ ਜ਼ਰੂਰ ਮਹਿਸੂਸ ਕਰਦੇ ਹੈ ਕਿ ਪੰਜਾਬ ਦੇ ਲੋਕਾਂ ਦੇ ਮਨਾਂ 'ਚ ਇਹ ਉਬਾਲ ਕਿਵੇਂ ਆਇਆ ਕਿ ਛੱਬੀ ਜਨਵਰੀ ਨੂੰ ਲਾਲ ਕਿਲੇ ਤੇ ਗਏ। ਇਹ ਉਬਾਲ ਉਹ ਸੀ ਕਿ ਚੌਦਾਂ ਤੋਂ ਲੈ ਕੇ ਉੱਨੀ ਤੱਕ ਨਰਿੰਦਰ ਮੋਦੀ ਸਾਡੇ ਮੁਸਲਮਾਨ ਭਰਾਵਾਂ ਤੇ ਅੱਤਿਆਚਾਰ ਕਰ ਰਿਹਾ ਸੀ, ਪਰ ਸਿੱਖ ਕੌਮ ਮਨਾਂ 'ਚ ਗੁੱਸਾ ਆ ਰਿਹਾ ਸੀ ਕਿ ਜਿਸ ਧਰਮ ਨੂੰ ਸਾਡੇ ਗੁਰੂ ਸਾਹਿਬ ਨੇ ਆਪਣਾ ਬਲੀਦਾਨ ਦੇ ਕੇ ਗੁਰੂ ਤੇਗ ਬਹਾਦਰ ਮਹਾਰਾਜ ਨੇ ਬਚਾਇਆ, ਅੱਜ ਉਹੀ ਧਰਮ ਕਿਤੇ ਪਾਵਰ ਚ ਆ ਕੇ ਦੂਜੇ ਧਰਮਾਂ ਤੇ ਅੱਤਿਆਚਾਰ ਕਰ ਰਿਹਾ। ਇਸ ਕਰਕੇ ਸਾਡੇ ਨੌਜਵਾਨ ਇਤਿਹਾਸ ਪੜ੍ਹਦੇ ਹੈ ਕਿ
ਕਿਉਂ ਹੁੰਦਾ ਜਦ ਜਦੋਂ ਐਦਾਂ ਕਿਉਂ ਹੁੰਦਾ ਜਦੋਂ ਸਿੱਖ ਆਪਣੀ ਕੋਈ ਮੰਗ ਦੇ ਉੱਤੇ ਆ ਜਾਣ, ਜੇ ਉਹਨਾਂ ਦੇ ਉੱਤੇ ਕੋਈ ਜ਼ੁਲਮ ਹੋ ਜੇ ਜਾਂ ਉਹਨਾਂ ਦੇ ਉੱਤੇ ਕੋਈ ਅਜਿਹੀ ਗੱਲ ਹੋ ਜੇ, ਜੇ ਉਸ ਦੀ ਆਵਾਜ਼ ਚੁੱਕਣ ਤਾਂ ਉਹਨਾਂ ਦੇ ਉੱਤੇ ਫਿਰ ਟੈਗ ਲਾ ਦਿੱਤੇ ਜਾਂਦੇ?
ਇਹ ਤਾਂ ਇਹ ਤਾਂ ਤੁਸੀਂ ਵੇਖਿਆ ਹੀ ਹੈ, ਇਹ ਤਾਂ ਤੁਸੀਂ ਵੇਖਿਆ ਹੀ ਹੈ। ਇਸੇ ਕਰਕੇ ਦਿੱਲੀ ਪ੍ਰਤੀ ਨਫ਼ਰਤ ਹੈ। ਇਹ ਦਿੱਲੀ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਇਹ ਮਹਿਸੂਸ ਕਰੋ, ਸੋਚੋ, ਬਾਚੋ, ਤੁਹਾਡੇ ਕੋਲ ਕੋਲੇ ਇੰਟੈਲੀਜੈਂਸੀਆਂ ਸਭ ਕੁਝ ਹੈ ਵੀ ਪੰਜਾਬ ਦੇ ਨੌਜਵਾਨਾਂ ਦੇ ਮਨਾਂ 'ਚ ਦਿੱਲੀ ਪ੍ਰਤੀ ਨਫ਼ਰਤ ਕਿਉਂ ਆ? ਕਿਉਂਕਿ ਸੰਤਾਲੀ ਤੋਂ ਲੈ ਕੇ ਅੱਜ ਤੱਕ ਸਾਡੇ ਨਾਲ ਲਗਾਤਾਰ ਧੱਕੇ ਹੋ ਰਹੇ ਹੈ, ਬੇਵਫਾਈਆਂ ਹੋ ਰਹੀਆਂ, ਧੋਖਾ ਹੋ ਰਿਹਾ ਹੈ। ਨੌਜਵਾਨ ਪੜ੍ਹ ਰਹੇ ਹੈ ਕਿ ਕਿਵੇਂ ਸਾਡੇ ਤੇ ਚੁਰਾਸੀ ਚ ਘਾਣ ਕੀਤਾ, ਕਿਵੇਂ ਨੌਜਵਾਨਾਂ ਸ਼ਿਕਾਰ ਖੇਡਿਆ ਗਿਆ, ਕਿਵੇਂ ਅੱਜ ਵੀ ਸਾਡੇ ਨੌਜਵਾਨਾਂ ਨੂੰ ਐਨ ਐਸ ਏ ਲਾ ਕੇ ਜੇਲ੍ਹਾਂ ਸਿੱਟਿਆ ਜਾ ਰਿਹਾ ਹੈ, ਕਿਵੇਂ ਸਾਡੇ ਬੰਦੀ ਸਿੰਘ ਜਿਹੜੇ ਪੈਂਤੀ ਪੈਂਤੀ ਸਾਲਾਂ ਤੋਂ ਜੇਲ੍ਹਾਂ 'ਚ ਬੰਦ ਹੈ, ਉਹਨਾਂ ਵਾਸਤੇ ਨੋਟੀਫਿਕੇਸ਼ਨ ਇਹ government ਕਰਦੀ ਹੈ ਵੀ ਅਸੀਂ ਰਿਹਾ ਕਰਾਂਗੇ ਗੁਰੂ ਨਾਨਕ ਦੇਵ ਮਹਾਰਾਜ ਦੇ ਗੁਰਪੁਰਬ ਤੇ, ਪਰ ਉਹ ਫੇਰ ਮੁੱਕਰਦੀ ਹੈ। ਇਹ ਨਫ਼ਰਤ ਹੈ ਨੌਜਵਾਨਾਂ ਦੇ ਮਨਾਂ 'ਚ ਵੀ ਇਹ ਸਰਕਾਰਾਂ ਦੇ ਕੰਮ ਨਹੀਂ ਹੁੰਦੇ ਕਿ ਤੁਸੀਂ ਨੋਟੀਫਿਕੇਸ਼ਨ ਕਰਕੇ ਮੁੱਕਰ ਜਾਓ। ਬਾਅਦ ਪੂਰੀ ਤਿਆਰੀ ਹੈ।
ਕੱਲ੍ਹ ਦੀ ਤਿਆਰੀ ਪੂਰੀ ਹੈ ਬਾਈ?
ਤੁਸੀਂ ਵੇਖ ਰਹੇ ਹੋ ਨੌਜਵਾਨਾਂ ਦੇ ਮਨਾਂ 'ਚ ਪੂਰਾ ਜੋਸ਼ ਹੈ, ਪੂਰਾ ਗੁੱਸਾ ਗਾ ਤੇ ਸਾਡੇ ਆਗੂਆਂ ਦਾ ਜੋ ਸੁਨੇਹਾ ਉਡੀਕ ਰਹੇ ਹੈ। ਕੱਲ੍ਹ ਨੂੰ ਵੱਡੀ ਗਿਣਤੀ ਦੇ ਵਿੱਚ ਇੱਥੇ ਵੀ ਤੇ ਉਸ border ਤੇ ਵੀ ਤੁਸੀਂ ਜਜ਼ਬਾ ਵੇਖੋਗੇ ਕਿ ਪੰਜਾਬ ਦੇ ਨੌਜਵਾਨ ਕਿਸ ਤਰ੍ਹਾਂ, ਜਿਸ ਤਰ੍ਹਾਂ ਸਾਡੇ ਬਜ਼ੁਰਗਾਂ ਨੇ ਖੋਪਰੀਆਂ ਲਹਾਈਆਂ ਸੀ, ਬੰਦ-ਬੰਦ ਕਟਵਾਏ ਸੀ, ਚਰਖੜੀਆਂ ਤੇ ਚੜ੍ਹੇ ਸੀ, ਆਰਿਆਂ ਨਾਲ ਚੀਰੇ ਗਏ ਸੀ, ਤੇ ਅੱਜ ਵੀ ਦਿੱਲੀ ਹਿੰਦ ਹਕੂਮਤ ਦੇ ਮੂਹਰੇ, ਉਹਦੀਆਂ ਗੋਲੀਆਂ ਦੇ ਮੂਹਰੇ ਛਾਤੀਆਂ ਤਾਣ ਕੇ ਅੱਜ ਵੀ ਖੜ੍ਹੇ ਹਾਂ ਤੇ ਕੱਲ੍ਹ ਨੂੰ ਵੀ ਖੜਾਂਗੇ।
ਧੰਨਵਾਦ ਬਾਈ। ਤਾਂ ਬਾਈ ਹੁਣੀ ਇਹੀ ਗੱਲ ਕਹਿ ਰਹੇ ਨੇ ਕਿ ਜਿਹੜੀ ਅਰਦਾਸ ਅਕਾਲ ਤਖਤ ਸਾਹਿਬ ਤੋਂ ਕਰਕੇ, ਜਿਹੜੀ ਅਰਦਾਸ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੋਂ ਕਰਕੇ ਚੱਲੇ ਆ, ਉਹ ਅਰਦਾਸ ਦਾ ਜੋ ਰੂਪ ਹੈ, ਉਹ ਤਾਕਤ ਹੈ, ਉਹ ਆਪਣੇ ਆਪ ਕੱਲ੍ਹ ਦੇਖਣ ਨੂੰ ਮਿਲੂਗੀ। Camera person Jashan Gagandeep Singh, pro Punjab T V.